ਦੇਖੋ, ਇੱਕ ਵਹੀਕਲ ਹੈ, ਉੱਤੇ ਚਾਰ ਜਣੇ ਬੈਠੇ ਆ, ਦੋ ਜੈਂਟਸ ਆ, ਦੋ ਲੇਡੀਜ਼ ਆ। ਮੈਂ ਤੁਹਾਨੂੰ ਪਹਿਲਾਂ ਹੀ ਕਈ ਵਾਰੀ ਬੇਨਤੀ ਕਰ ਚੁੱਕਾ ਸ਼ਹਿਰ ਵਾਸੀਆਂ ਨੂੰ ਕਿ ਪਲੀਜ਼ ਸ਼ਹਿਰ ਦੇ ਵਿੱਚ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਨਾ ਕਰੋ, ਕਿਉਂਕਿ ਤੁਹਾਡੇ ਆਲੇ ਦੁਆਲੇ ਜਿਹੜੇ ਲੋਕ ਆ ਉਹ ਘੁੰਮ ਘੁਮਾ ਕੇ ਜਿਹੜੀ ਵੀਡੀਓ ਸਾਨੂੰ ਪਾਉਂਦੇ ਆ। ਮੈਂ ਸਮਝਦਾ ਕਿ ਦੇਖੋ, police ਨੂੰ, ਪ੍ਰਸ਼ਾਸਨ ਨੂੰ ਤੇ ਇਸ ਚੀਜ਼ ਦੀ ਚਿੰਤਾ ਹੀ ਹੈ ਹੀ ਹੈ। ਜਿਹੜੇ ਸ਼ਹਿਰ ਦੇ ਵਧੀਆ ਲੋਕ, ਸੂਝਵਾਨ ਲੋਕ ਹੈ, ਉਹਨਾਂ ਨੂੰ ਵੀ ਟ੍ਰੈਫਿਕ ਰੂਲਾਂ ਦੀ ਕਿੰਨੀ ਰਿਸਪੈਕਟ ਹੈ। ਉਹ ਵੀਡੀਓ ਬਣਾ ਕੇ ਸਾਨੂੰ ਪਾਉਂਦੇ ਆ। ਦੇਖੋ, ਚਾਰ ਜਣੇ ਬੈਠੇ ਆ, ਜਿਹੜੀ ਪਿੱਛੇ ਲੇਡੀਜ਼ ਬੈਠੇ ਉਹਨਾਂ ਦੋਨੇ ਪਾਸੇ ਲੱਤਾਂ ਕੀਤੀਆਂ ਔਰ ਕਿੰਨੇ ਖਤਰਨਾਕ ਢੰਗ ਦੇ ਨਾਲ ਬੈਠੇ ਆ, ਠੀਕ ਹੈ। ਤੇ ਚਾਰ ਜਣੇ ਬਹਿ ਕੇ, ਦੋ ਲੇਡੀਜ਼ ਦੋ ਜੈਂਟਸ ਬਹਿ ਬਹਿ ਕੇ ਘੱਟੋ ਘੱਟ ਮੋਟਰਸਾਈਕਲ ਨਹੀਂ ਚਲਾ ਸਕਦੇ। ਇਸ ਕਾਰ ਦੀਆਂ ਸਵਾਰੀਆਂ ਮੋਟਰਸਾਈਕਲ ਦੇ ਉੱਪਰ ਬੈਠੀਆਂ। ਹੁਣ ਇਹ ਮੋਟਰਸਾਈਕਲ ਘਰੋਂ ਮੰਗਾਇਆ ਸੀ ਸਰਪੰਚੀ ਤੋਂ ਨੰਬਰ ਲੈ ਕੇ, ਪਹਿਲਾਂ ਥਾਣੇ ਤੋਂ ਨੰਬਰ ਸਰਪੰਚੀ ਦਾ ਲਿਆ, ਸਰਪੰਚੀ ਤੋਂ ਫਿਰ ਇਹਨਾਂ ਨੇ ਅਸਲ ਮਾਲਕਾਂ ਦਾ ਲਿਆ। ਹੁਣ ਆਪਾਂ ਇਹਨਾਂ ਨੂੰ ਬੱਸ ਸਟੈਂਡ ਬੁਲਾਇਆ hoshiarpur ਤੇ ਜਿਹੜਾ ਗਿਫਟ ਇਹਨਾਂ ਦਾ ਉਹ ਤਿਆਰ ਕੀਤਾ। ਤੇ ਪਲੀਜ਼ ਮੈਂ ਬੇਨਤੀ ਕਰੂੰਗਾ ਕਿ ਇੱਦਾਂ ਨਾ ਨਾ ਕਰੋ ਇੱਦਾਂ। ਆ ਬੇਟਾ ਤੁਹਾਡਾ ਗਿਫਟ ਹੈ, ਇਹ ਤੁਹਾਨੂੰ ਮਿਲ ਰਿਹਾ, ਤੇ ਪਲੀਜ਼ ਇਹਨੂੰ ਘਰ ਜਾ ਕੇ ਆਪਣੇ ਮੰਮੀ ਜੀ ਨੂੰ ਦਿਖਾ ਦੇਣਾ, ਜਿਹੜੇ ਨਾਲ ਤੁਹਾਡੇ ਭੂਆ ਜੀ ਬੈਠੇ ਸੀ ਉਹਨਾਂ ਨੂੰ ਵੀ ਦੱਸ ਦੇਣਾ ਕਿ ਭੂਆ ਜੀ, police ਨੇ ਗਿਫਟ ਦੇ ਦਿੱਤਾ ਸਾਨੂੰ, ਠੀਕ ਹੈ। ਇਹਦੀ ਲੈਮੀਨੇਸ਼ਨ ਕਰਾ ਕੇ ਨਾ ਇੱਕ ਕਾਪੀ ਪੁੱਤ ਭੂਆ ਜੀ ਨੂੰ ਦੇ ਦੇਣੀ ਹੈ, ਅੱਗੇ ਤੋਂ ਭੂਆ ਜੀ ਵੀ ਨਾ ਪੈਣਗੇ, ਠੀਕ ਹੈ। ਆ ਲਓ, thank you.